ਕਾਹਨੂੰ ਜੀ, ਐਡੇ ਐਡੇ ਦੀ ਬੱਬੂ ਮਾਨ ਜਿੱਡੇ ਐਡੇ ਮੇਰੇ ਵਾਲ ਤਾਂ।
ਅੱਛਾ, ਜ਼ਬਾਨੀ ਪੈਰ ਤੁਹਾਨੂੰ ਬੱਬੂ ਮਾਨ ਕਹਿੰਦੇ ਤੇ।
ਬੱਬੂ ਮਾਨ ਕਹਿੰਦੇ ਤੇ।
ਹੁਣ?
ਹੁਣ ਗਾਂਧੀ ਕਹਿੰਦੇ ਹੁਣੇ।
ਮਖੌਲੀ ਆ ਦੇਖੋ।
ਉਹ ਵੇਖਣਾ ਉਹ ਛੇਤੀ ਸਾਲਿਆ ਉਹ ਆ ਗਿਆ। ਬੀਬੀ, ਮੰਮੀ ਆ ਗਏ।
ਜੀ ਮੁੰਡਿਆ।
ਸਤਿ ਸ੍ਰੀ ਅਕਾਲ।
ਇਹ ਮੁੰਡੇ ਦਾ ਸੱਟਾ ਭਾਈ ਆ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਠੀਕ।
ਹਾਂਜੀ, ਹਾਂਜੀ, ਇਹ ਨੇ ਮੁੰਡੇ ਦੇ ਮਾਤਾ ਜੀ। ਹਾਂਜੀ ਹਾਂਜੀ। ਇਹ ਨੇ ਮੁੰਡੇ ਦੇ ਪਿਤਾ ਜੀ, ਇਹ ਨੇ ਫੁੱਫੜ ਜੀ।
ਅੱਛਾ ਜੀ।
ਅੱਜ ਜੀ ਬੈਠੋ ਬੈਠੋ, ਬਿਰਾਜਮਾਨ ਹੋ ਜਾ ਕਰਾ ਚੱਕਰ।
ਬੈਠੋ ਜੀ।
ਬਾਲਾ ਟਾਈਮ ਤਾਂ ਖੜਿਆ ਨਹੀਂ ਜਾਂਦਾ ਹੁੰਦਾ, ਬੰਦਾ ਥੱਕ ਜਾਂਦਾ ਹੁੰਦਾ, ਇੱਕ ਆਏ ਦੂਰੋਂ ਕੇ ਬਾਲਾ। ਬੈਠੋ, ਬਿਰਾਜਮਾਨ ਹੋ ਜਾ। ਲੈ ਮੁੰਡੇ ਪਾਣੀ ਲੈ ਕੇ ਆ। ਬੈਠੋ ਜੀ, ਬੈਠੋ ਸਰਦਾਰ ਜੀ, ਬੈਠੋ ਤੁਸੀਂ। ਹਾਂ ਹਾਂ ਹਾਂ।
ਹੋਰ ਲਾਣਾ ਪਾਣਾ ਠੀਕ ਹੈ ਜੀ ਸਾਰਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਗੱਲ ਹੈ।
ਹਾਂਜੀ ਹਾਂ।
ਹੰਸਿਆ, ਹਾਏ, ਅ, ਮੈਂ ਹ- ਅ, ਹਰਮਨ ਅਮੜਾ ਜਾ ਕੇ ਤੂੰ ਹੰਸੇ ਕੋਲ ਬੈਠਾ।
ਆ ਗਏ ਜੀ, ਆ ਗਏ।
ਹਰ ਕੱਲਾ ਮੁੰਡੇ ਨੂੰ ਕਾਹਨੂੰ ਛੱਡਣਾਗਾ ਦੱਸ ਹੈ। ਅੱਜ ਕੱਲ ਦੇ ਮੁੰਡੇ ਸੰਗਦੇ ਨੇ ਥੋੜੇ ਜਿਹੇ, ਹਰਤਾ ਹੈਗੀ ਗੱਲ
ਤੁਸੀਂ ਫਿਰ ਬਾਹਰਲੇ ਦੇਸ਼ ਰਹਿਣੇ ਹੋਏ ਜੀ?
ਬਾਹਰਲੇ ਸੀ ਜੀ, ਅਮਰੀਕਾ।
ਅੱਛਾ ਅੱਛਾ।
ਹਾਂਜੀ, ਹਾਂ।
ਕੀ ਕਾਰੋਬਾਰ ਉੱਥੇ?
ਟਰਾਲੇ ਚੱਲਦੇ ਨੇ ਜੀ ਆਪਣੇ।
ਟਰਾਂਸਪੋਰਟ ਹੈ।
ਖੇਤੀਬਾੜੀ ਕਰਦੇ ਹੋ?
ਉੱਨੀ ਸੌ ਪਚਾਸੀ ਦੇ ਗਏ ਹੋਏ ਆ ਜੀ, ਵਧੀਆ ਪੈਰ ਲਾ ਲਏ ਆਪਾਂ ਨੇ।
ਅੱਛਾ।
ਇਹ ਤਾਂ ਫਿਰ ਉਹ ਗੱਲ ਹੋ ਗਈ ਨੰਦ, ਜੈਸਾ ਦੇਸ ਵੈਸਾ ਭੇਸ।
ਹਾਂ।
ਇੱਥੇ ਤਾਂ ਪੱਗ ਬੰਨ੍ਹਦੇ ਹੋਣਗੇ।
ਇਹ ਤਾਂ ਜਦੋਂ ਅਸੀਂ ਨੇ ਕੁੜੀ ਵਿਆਹੀ ਤੀ ਜੀ, ਭੈਣ ਮੇਰੀ, ਉਦੋਂ ਇਹਨਾਂ ਦੇ ਮੇਰੇ ਵਰਗੇ ਹੀ ਸਰੂਪ ਸੀ।
ਬਸ ਫਿਰ ਉਹੀ ਗੱਲ।
ਬਹੁਤ ਲੰਮੀ ਦਾੜ੍ਹੀ ਸੀ, ਕੇਸ ਕੂਸ ਤੇ ਪੱਗ ਬੰਨ੍ਹਦੇ ਤੇ ਜੀ।
ਅੱਛਾ ਜੀ।
ਹਾਂਜੀ ਹਾਂ, ਇਹ ਤਾਂ ਕਹਿੰਦੇ
ਪਾਣੀ ਪਾਣੀ ਦਾ ਫਰਕ ਪੈ ਜਾਂਦਾ।
ਕਿਵੇਂ ਬਾਲ ਜੇ ਸਰੂਤੀਆਂ ਚੜੇ ਹੋਏ ਨੇ ਤੁਹਾਡੇ?
ਕਾਹਨੂੰ ਜੀ, ਐਡੇ ਐਡੇ ਦੀ ਬੱਬੂ ਮਾਨ ਜਿੱਡੇ ਐਡੇ ਮੇਰੇ ਵਾਲ ਤਾਂ।
ਅੱਛਾ, ਜ਼ਬਾਨੀ ਪੈਰ ਤੁਹਾਨੂੰ ਬੱਬੂ ਮਾਨ ਕਹਿੰਦੇ ਤੇ।
ਬੱਬੂ ਮਾਨ ਕਹਿੰਦੇ ਤੇ।
ਹੁਣ?
ਹੁਣ ਗਾਂਧੀ ਕਹਿੰਦੇ ਹੁਣੇ।
ਮਖੌਲੀ ਆ ਦੇਖੋ। ਮੁੰਡਾ ਤਾਂ ਬਾਲ ਜਿੱਥੇ ਜਾਂਦਾ ਰੌਣਕ ਲਾ ਕੇ ਰੱਖਦਾ ਜੀ, ਰੌਣਕੀ ਰਾਮ ਕਹਿੰਦੇ ਨੇ ਸਾਰੇ ਪਿੰਡ ਚ ਇਹਨੂੰ ਮੁੰਡੇ ਨੂੰ। ਹਾਂ, ਬਾਲਾ ਮੈਂ ਕਿਹਾ ਬਾਲਾ ਜਿਆਦੇ ਹੱਸੂ ਖੇਡੂ ਕਰਦਾ ਮੁੰਡਾ।
ਹੱਸਣ ਖੇਡਣ ਦਾ ਸੁਭਾਅ।
ਕੋਈ ਨਹੀਂ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਜੀ।
ਫਤਿਹ।
ਤੁਸੀਂ ਉਹ ਮੁੰਡੇ ਦੇ ਚਾਚਾ ਜੀ ਜੋਗਿੰਦਰ ਸਿੰਘ।
ਅੱਛਾ ਅੱਛਾ ਜੀ।
ਮਿਲੋ।
ਅੱਛਾ ਅੱਛਾ ਜੀ।
ਸਾਰਾ ਮੁਲਕ ਹੀ ਜਾਣਦਾ ਇਹਨਾਂ ਨੂੰ ਤਾਂ ਜੀ।
ਅੱਛਾ ਅੱਛਾ ਅੱਛਾ, ਇਹ ਉਹ ਨਹੀਂ ਹੈਗੇ ਜਿਹਨਾਂ ਦਾ ਅਖਬਾਰ 'ਚ ਤੁਹਾਡੇ ਲੇਖ ਲੂਖ ਆਉਂਦੇ ਨੇ ਆ ਵਾਤਾਵਰਨ ਸੰਬੰਧੀ ਜਾਂ ਖੇਤੀ ਪ੍ਰਤੀ ਜਾਗਰੂਕ ਕਰਦੇ ਹੋ ਤੁਸੀਂ?
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਇਹ ਤਾਂ ਤੁਸੀਂ ਐ ਲਾ ਲਓ ਜੀ, ਕੋਈ ਸਾਂਝਾ ਕੰਮ ਹੋਵੇ ਪਿੰਡ ਦਾ, ਇਹ ਮੂਹਰੇ ਹੁੰਦਾ ਜੀ ਸਾਡਾ।
ਅੱਛਾ ਅੱਛਾ ਜੀ।
ਬਸ ਜੀ, ਦੋਨੇ
ਬਹੁਤ ਵਧੀਆ ਲੇਖ ਨੇ ਇਹਨਾਂ ਦੇ ਜੀ, ਪੂਰੀ ਚਰਚਾ ਹੁੰਦੀ ਹੈ। ਅਸੀਂ ਜਦੋਂ ਕਿਤੇ ਬੈਠੇ ਹੁੰਦੇ ਹਾਂ ਇਕੱਠੇ ਹੋ ਕੇ ਜੀ, ਤਾਂ ਇਹਨਾਂ ਦੇ ਲੇਖ ਪੜ੍ਹੀ ਨੇ।
ਅਖਬਾਰ 'ਚ ਰੋਜ਼ ਫੋਟੋ ਹੁੰਦੀ ਹੈ ਜੀ।
ਹਾਂਜੀ ਹਾਂ, ਵਧੀਆ ਸਮਾਜ ਸੁਧਾਰ ਤਾਂ ਕੋਈ ਉਹ ਕੰਮ ਕਰ ਸਕਦੇ, ਹਰੇਕ ਬੰਦਾ ਤਾਂ ਕਰ ਨਹੀਂ ਸਕਦਾ ਨਾ।
ਕਿਰਪਾ ਜੀ
ਅੱਗ ਲੱਗ ਜਾਂਦੇ।
ਨਹੀਂ ਚਲੋ ਬਹੁਤ ਵਧੀਆ ਉਪਰਾਲਾ ਕਰਦੇ ਰਹੋ ਜੀ।
ਖੇਤੀਬਾੜੀ ਸ- ਕੋਈ ਨਾ ਪੀ।
ਅੰਦਰ ਤੂੰ ਪੀ ਲੈ, ਮੈਂ ਪੀਂਦਾ ਨਹੀਂ ਹੈਗਾ।
ਪੀਲਾ ਪੀਲਾ ਜੀ।
ਮੈਨੂੰ ਸਿਖਾਉਂਦਾ ਨਹੀਂ ਹੈਗਾ।
ਇਹ ਉਪਰਾਲਾ ਤਾਂ ਤੁਹਾਡੇ ਬਾਰੇ ਆਇਆ ਜੀ, ਇਹਨਾਂ ਦਾ ਹਿੱਸੇ ਆਇਆ ਇਹ।
ਸਹੀ ਗੱਲ ਹੈ।
ਹਰੇਕ ਦੇ ਵੱਸ ਦਾ ਕੰਮ ਨਹੀਂ ਹੈਗਾ ਇਹ।
ਪਰ ਰਲ ਮਿਲ ਕੇ ਚੱਲੀ ਜਾਂਦਾ ਜੀ।
ਤੇ ਚਲੋ ਬਹੁਤ
ਬਹੁਤ ਵਧੀਆ ਖੇਤਾਂ ਦਾ ਮਾਹੌਲ ਆ ਜੀ, ਬਹੁਤ ਠੰਡੀ ਹਵਾ, ਤਾਜ਼ੇ ਫਲ ਫਰੂਟ ਖਾਣ ਨੂੰ, ਹੈ।
ਫਾਇਦਾ ਵੀ ਹੈ, ਨੁਕਸਾਨ ਵੀ ਹੈ ਜੀ।
ਨੁਕਸਾਨ ਪਰ ਜਿਹੜੀ ਆ ਪਰਾਲੀਆਂ ਨੂੰ ਅੱਗ ਲਾ ਰਹੇ ਨੇ ਜੀ, ਇਹਦਾ ਬਹੁਤ ਨੁਕਸਾਨ ਆ। ਦੇਖੀ ਆ ਹੁਣ ਮੈਂ ਰਸਤੇ 'ਚ।
ਜਗਤਾਰ ਸਿੰਘ ਜੀ, ਆ ਦੇਖੋ ਫਿਰ ਮੁੰਡਾ ਤੁਹਾਡੇ ਸਾਹਮਣੇ ਆ ਹੁਣ ਫਿਰ ਤੋਰੋ ਗੱਲ।
ਹੁਣ ਪਤਾ ਨਹੀਂ ਕੀ
ਮੈਂ ਕਿਹਾ ਕਾਹਨੂੰ ਜ਼ਿਆਦੇ ਆਪਾਂ ਇਹ ਤਾਂ ਜੀਵਨ ਤਾਂ ਲੈਣਾ ਹੁਣ ਦੱਸ, ਜਿਹੜੀ ਬਿਮਾਰੀ ਜੀ ਚੱਲ ਰਹੀ ਹੈ ਚਿਕਨ ਗੁਣੀਆਂ ਜਾ, ਉਹ ਹੋ ਕੇ ਹਟਿਆ ਰਾਤ ਹੀ ਇੱਕ ਸੌ ਤਿੰਨ ਤੀ ਬੁਖਾਰ।
ਕਿਵੇਂ ਥੋੜਾ ਜਿਹਾ ਸੁਸਤ ਜਿਹਾ ਜ਼ਿਆਦਾ ਨਹੀਂ? ਹਾਂਜੀ ਹਾਂ।
ਬੀਬੀ
ਇਹ ਤਾਂ ਮੁੰਡਾ ਬਾਲਾ ਮਾਂਜਤਾ।
ਬੱਤਾ ਪਾ ਦੇ।
ਅੱਛਾ ਅੱਛਾ ਜੀ।
ਅੱਛਾ।
ਹੋਰ ਚਿਕਨ ਗੁਣੀਆਂ ਬਾਲਾ ਹੋ ਕੇ ਹਟਿਆ,
ਤੂੰ ਨਾ ਤੂੰ ਨਾ ਜ਼ਿਆਦੇ ਵੀ
ਪੰਜਾਬ 'ਚ ਬਹੁਤ ਚੱਲੀ ਜਾਂਦਾ।
ਮੈਂ ਕਿਹਾ ਬੁਰਾ ਹਾਲ ਆ
ਜ਼ਿਆਦਾ ਚੱਲ
ਹੋ
ਬਸ
ਸਾਰੇ
ਬਿਮਾਰ ਹੈ ਤੂੰ।
ਪੁੱਛ ਨਾ।
ਪੰਜਾਬ 'ਚ ਭਰਿਆ ਪਿਆ ਜੀ ਚਿਕਨਗੁਨੀਆ ਨਾਲ ਤਾਂ।
ਪਰ ਜ਼ਿਆਦੇ ਹੋ ਗਿਆ ਮੁੰਡੇ ਨੂੰ।
ਹੈ ਬਾਊ ਜੀ। ਮੈਂ ਕਿਹਾ ਤੁਸੀਂ ਕਹਿੰਦੇ ਵੀ ਧੂਆਂ ਆਪ ਧੂਏ ਨਾਲ ਵਾਤਾਵਰਨ ਖਰਾਬ ਹੁੰਦਾ, ਸਾਡਾ ਜ਼ਿਮੀਂਦਾਰਾਂ ਦਾ ਧੂਆਂ ਦਿਖੀ ਜਾਂਦਾ ਸਰਕਾਰ ਨੂੰ।
ਹਾਂਜੀ,
ਆਹ ਜਿਹੜੀਆਂ ਫੈਕਟਰੀਆਂ ਨੇ, ਚਿਮਣੀਆਂ ਨੇ, ਇਹ ਨਹੀਂ ਕੈਮਰੇ ਚ ਆਉਂਦੀਆਂ। ਇਹ ਪਰਸੋਂ ਜੋਗਿੰਦਰ ਬਹੁਤ ਬੋਲਿਆ ਕਿ ਟੈਲੀਵਿਜ਼ਨ ਤੇ। ਕਿਉਂ ਜੋਗਿੰਦਰ?
ਠੀਕ ਹੈ ਜੀ।
ਪਤਾ ਜੀ, ਤੁਸੀਂ ਐ ਮੰਨ ਲਓ ਕੱਲਾ ਸੈਟੇਲਾਈਟ ਇਹਨਾਂ ਦੀ ਲਾ ਰੱਖਿਆ।
ਬਾਅਦ ਚ ਵੀ ਨਹੀਂ ਵਾਧੂ ਪਿਆ
ਆਹ ਲੁੱਕ ਪਲਾਂਟ ਦੇਖ ਲਓ, ਹੋਰ ਦੇਖ ਲਓ, ਫੈਕਟਰੀਆਂ ਦੇਖ ਲਓ, ਥਰਮਲ ਪਲਾਂਟ ਦੇਖ ਲਓ।
ਹਾਂਜੀ ਹਾਂ।
ਹਾਂ
ਸਰਕਾਰਾਂ ਉਹਨੇ ਜ਼ਿਮੀਂਦਾਰਾਂ ਦੇ ਮਗਰ ਪਈਆਂ ਨੇ।
ਇਹ ਕਹਿ ਦਿੰਦੇ ਆ ਵੀ ਫੈਕਟਰੀਆਂ ਚੱਲ ਕੰਮ ਦਿੰਦੀਆਂ ਨੇ, ਆ ਵੀ ਭਾਈ ਖਾਂਦੀ ਨੇ, ਚੌਲ ਵੀ ਖਾਂਦੀ ਨੇ,
ਬਿਲਕੁਲ।
ਖਾਂਦੀ,
ਵਿਆਹਾਂ 'ਚ ਵੀ ਚੌਲ ਹੁੰਦੇ ਨੇ।
ਹਾਂਜੀ ਹਾਂ।
ਸਹੀ ਗੱਲ ਹੈ।
ਵੀ ਮਜਬੂਰੀਆਂ ਨੇ, ਚਲੋ ਜੀ ਆਪਦਾ ਚੱਲੀ ਜਾਂਦਾ, ਹੁਣ ਕੀ ਕਰ ਸਕਦੇ ਆ।
ਦੇਖ ਲਓ ਜਗਤਾਰ ਸਿੰਘ ਜੀ, ਇਹ ਹੈ ਟੱਬਰ ਮੁੰਡੇ ਦਾ ਹੈ।
ਠੀਕ ਹੈ ਜੀ। ਹਾਂਜੀ ਹਾਂ।
ਚਾਚਾ ਦੇਖ ਲਓ ਕੈਸਾ ਇਨਸਾਨ ਆ, ਸਾਰੀ ਦੁਨੀਆ ਜਾਣਦੀ ਆ।
ਨਾ ਠੀਕ।
ਮੁੰਡੇ ਦਾ ਪਿਓ ਆ ਬੈਠਾ ਤੁਹਾਡੇ ਸਾਹਮਣੇ, ਥੌਲੇ ਪਾਉਂਦਾ, ਦਸ ਪੰਦਰਾਂ ਹਜ਼ਾਰ ਰੁਪਈਆ ਨਹੀਂ ਛੱਡਦਾ ਮਹੀਨੇ ਦਾ।
ਅੱਛਾ ਜੀ।
ਮੁੰਡਾ ਛੋਟਾ ਬੈਠਾ, ਖੇਤੀ ਕਰਾਉਂਦਾ ਨਾਲ ਵੱਡੇ ਮੁੰਡੇ ਦੇ।
ਠੀਕ ਹੈ।
ਦਸ ਕਿੱਲੇ ਆਉਂਦੇ ਨੇ, ਠੇਕਾ ਅੱਸੀ ਹਜ਼ਾਰ ਰੁਪਈਆ ਸਾਜਲੀ ਚ।
ਅੱਛਾ ਜੀ,
ਹਾਂ, ਜੇ ਠੇਕੇ ਤੇ ਦੇ ਦਾਂ ਨਾ ਤਾਂ ਵੀ ਕਹਿੰਦਾ ਨਾ ਪਾਪੇ ਮੈਂ ਕਰੂੰਗਾ ਖੇਤੀ।
ਅੱਛਾ ਜੀ।
ਹਾਂਜੀ,
ਖੇਤੀਬਾੜੀ ਦਾ ਸਾਰਾ ਕੰਮ ਇਹੀ ਕਰਦਾ ਜੀ।
ਜਨੂਨ ਆ ਮੁੰਡੇ ਨੂੰ ਕੰਮ ਦਾ ਜਨੂਨ।
ਅੱਛਾ, ਆਪੇ ਕਰਦੇ ਜੀ। ਫਿਰ ਆਪਣੀ ਜ਼ਮੀਨ ਇਕੱਠੀ ਹੋਈ ਸਾਰੀ ਇੱਥੇ ਜੀ?
ਹੋਰ ਪਾ ਦੇ।
ਹਾਂ ਜੀ,
ਇੱਕੋ ਟੱਕ ਹੈ ਕਿ ਅਲੱਗ ਅਲੱਗ ਨੇ?
ਨਾ ਨਾ ਨਾ, ਇੱਕੋ ਟੱਕਾ।
ਅੱਛਾ ਅੱਛਾ ਅੱਛਾ।
ਵੀ ਇਕੱਠੇ।
ਹਾਂ, ਇੱਕੋ ਟੱਕਾ, ਇੱਕੋ ਟੱਕਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਝੋਟੇ ਦੇ ਸਿਰ ਵਰਗਾ ਟੱਕਾ ਦੱਸ, ਦਸ ਕਿੱਲੇ ਵੀ ਹੁੰਦੇ ਨੇ।
ਠੀਕ ਹੈ ਜੀ।
ਬਾਕੀ ਗੱਲ ਮੇਰੀ ਰੂਹ ਹੋਰ ਖੁਸ਼ ਹੋ ਗਈ ਜੀ, ਮੁੰਡੇ ਸਰਦਾਰ ਸਾਰੇ ਪੱਗਾਂ ਬੰਨ੍ਹਦੇ ਨੇ, ਇਹ ਵੱਡੀ ਗੱਲ ਆ ਗਈ ਹੈ।
ਹਾਂ ਸਰਦਾਰ, ਹਾਂ।
ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਕੋਨੇ ਮੋਨੇ ਜੇ ਸਾਰੀ ਹੋ ਗਏ ਆਪਣੇ, ਇਹ ਬਹੁਤ ਵੱਡੀ ਆ ਇਹ ਤੁਹਾਡੀ।
ਹਰ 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 ਕਿਤੇ ਤੁਸੀਂ ਮੈਨੂੰ ਤਾਂ ਨਹੀਂ ਕਹੀ ਜਾਂਦੇ ਹੁਣ ਹੈ ਤੇ ਕੋਲ ਬਿਠਾ ਕੇ ਕਿਤੇ ਮੇਰੇ ਪਿਓ ਮੈਂ ਮਾਰੀ ਜਾਂਦੇ ਹੋ।
ਨਾਲੇ ਹੋਰ ਹੈ ਜੀ, ਆਪਣੇ ਨਾ ਇੱਕ ਆਪਣੀ ਗੁੱਡੀ ਦੀ ਵੀ ਇੱਕ ਮੰਗ ਹੈ ਵੀ ਸਾਨੂੰ, ਮੈਨੂੰ ਤਾਂ ਨਾ ਸਰਦਾਰ ਜਿਹੜਾ ਮੁੰਡਾ ਚਾਹੀਦਾ, ਪੱਗ ਵਾਲਾ, ਜਿਹੜਾ ਪੱਗ ਬੰਨ੍ਹਦਾ ਹੋਵੇ।
ਹਾਂਜੀ।
ਮੁੰਡਾ ਸਰਦਾਰ ਲੈ। ਹੋਰ
ਆਪਣੇ ਕੱਲੀ ਕੱਲੀ ਕੁੜੀ ਆ, ਤੁਹਾਨੂੰ ਪਤਾ ਹੈ।
ਇਹ ਤਾਂ ਜੀ ਐ ਲਾ ਲਓ, ਤੁਸੀਂ ਕਹੋਗੇ ਤਾਂ ਵੀ ਜਵਾਕ ਦੀ ਬੜੇਈ ਕਰਦਾ ਹੈ।
ਹਾਂਜੀ ਹਾਂ।
ਇਹਦਾ ਹੁਣ ਢਿੱਲਾ ਹੋਇਆ, ਉੱਠਿਆ ਨਹੀਂ ਜਾਂਦਾ ਹੈਗਾ।
ਅੱਛਾ ਜੀ। ਅੱਛਾ ਅੱਛਾ ਜੀ।
ਇਹਦਾ ਜੁੰਮ ਚ ਤੜਕੀ ਜਾਂਦਾ, ਭੰਗੜਾ ਪਾਉਂਦਾ ਸੋਹਣਾ ਹੈ।
ਅੱਛਾ ਅੱਛਾ ਜੀ। ਠੀਕ ਹੈ।
ਜਿੰਮ ਕਹਿੰਦੇ ਨੇ ਜਿੰਮ।
ਅੱਛਾ, ਜਿੰਮ ਚ ਜੀ।
ਤੜਕੇ,
ਅੱਛਾ, ਜਿੰਮ ਚ, ਜਿੰਮ ਚ।
ਹਾਂ,
ਹਾਂ, ਤੜਕੇ ਰੇਸ ਲਾਉਂਦਾ ਹੈ।
ਠੀਕ ਹੈ। ਅੱਛਾ ਜੀ। ਨਹੀਂ ਚਲੋ
ਇਹਦਾ ਹੁਣ ਡਾਊਨ ਦਾ ਹੋ ਗਿਆ ਬੜਾ ਬੁਖਾਰ ਕਰਕੇ।
ਨਾ, ਵਧੀਆ, ਚਲੋ ਮੁੰਡਾ ਸਿਹਤ ਵੀ ਠੀਕ ਰਹਿੰਦੀ ਹੈ ਜਿੰਮ ਜੁਮ ਨਾਲ ਨਾਲ।
ਹਰ ਫਿਰ ਆਪਾਂ ਕਰੀਏ ਇੱਕ ਗੱਲਬਾਤ ਜੇ ਹਨਾ,
ਕੋਈ ਕੋਈ ਨਾ ਉਹਲੇ ਤੇ ਇੱਧਰ ਕਰ ਲਓ ਜੀ ਪੜਦੇ
ਕਿਵੇਂ ਨਹੀਂ ਜੇ ਕੋਈ
ਕੋਈ ਨਾ ਕੋਈ ਨਾ ਜੀ,
ਹੈ ਜੀ।
ਗੱਲਬਾਤ ਮੈਂ ਦੱਸਦਾ ਕੁਝ ਪੁੱਛਣ ਦਾ ਕਰਨਾ।
ਨਾ ਨਾ ਨਾ, ਕੋਈ ਕੋਈ ਮੈਂ ਕਿਹਾ ਜਮੀ ਨਹੀਂ, ਕੋਈ ਫਿਕਰ ਵਾਲੀ ਗੱਲ ਨਹੀਂ।
ਮੈਂ ਕਿ ਮੁੰਡਾ ਇਹ ਜਿਹਾ ਲੱਭਣਾ ਨਹੀਂ। ਸਿਆਉਣੇ ਦਾ ਰੁਪਈਆ ਸਾਡੇ ਕੋਈ ਨਾ ਜੀ, ਲੈ ਇਹ ਲੈ ਹਰ।
ਚਾਹ ਧਰ ਲਓ। ਉਹ ਤਾਂ ਗੱਲ ਐ ਜੀ, ਦੇਖ ਦਿਖਾਈ ਹੋ ਕੇ ਉਹਦੀ ਖੰਮਣੀ ਬੰਨੀ ਜਾਂਦੀ ਹੈ।
ਹਾਂ।